19 ਸਾਲ ਦਾ ਵਿਕਾਸ, ਜੋ ਕਿ ਇੱਕ ਕੁੜੀ ਨੂੰ ਹੱਦੋਂ ਵੱਧ ਪਿਆਰ ਕਰਦਾ ਸੀ, ਪਰ ਇਹੀ ਉਸ ਤੇ ਭਾਰੀ ਪੈ ਜਾਣਾ ਉਸ ਨੂੰ ਨਹੀਂ ਪਤਾ ਸੀ। ਉਸ ਕੁੜੀ ਦੇ ਘਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਵਿਕਾਸ ਰਿਸ਼ਤਾ ਲੈ ਕੇ ਜਾਂਦਾ ਹੈ, ਪਰ ਉਹ ਵਿਆਹ ਦੇ ਲਈ ਮਨਾ ਕਰ ਦਿੰਦੇ ਨੇ। ਕਹਿੰਦੇ ਨੇ ਕਿ ਅਸੀਂ ਹਲੇ ਕੁਝ ਸਾਲ ਕੁੜੀ ਦਾ ਵਿਆਹ ਨਹੀਂ ਕਰਨਾ। ਇਹ ਕਹਾਣੀ ਇੱਥੇ ਹੀ ਰੁਕ ਸਕਦੀ ਸੀ, ਪਰ ਇਸ ਤੋਂ ਬਾਅਦ ਵੀ ਕੁੜੀ ਵਾਲਿਆਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਕਿਸੇ ਨੂੰ ਪੈਸੇ ਦੇ ਕੇ ਮੁੰਡੇ ਦੀ ਜਾਨ ਲਈ ਗਈ ਹੈ ਅਤੇ ਬੇਰਹਿਮੀ ਦੇ ਨਾਲ ਮੁੰਡੇ ਨੂੰ ਖਤਮ ਕਰਕੇ ਉਸ ਦੀ ਮ੍ਰਿਤਕ ਦੇਹ ਜਦੋਂ ਪਰਿਵਾਰਕ ਮੈਂਬਰਾਂ ਨੇ ਦੇਖੀ ਤਾਂ ਯਕੀਨ ਨਹੀਂ ਹੋਇਆ ਕਿ ਇਹ ਉਹਨਾਂ ਦਾ ਹੀ ਪੁੱਤ ਹੈ। ਘਰ ਤੋਂ ਧੋਖੇ ਦੇ ਨਾਲ ਬੁਲਾ ਕੇ ਇਸ ਮੁੰਡੇ ਦੀ ਜਾਨ ਲਈ ਗਈ ਹੈ। ਪਤਾ ਲੱਗਿਆ ਕਿ ਦੋ ਦੋਸਤ ਘਰ ਦੇ ਵਿੱਚ ਆਉਂਦੇ ਨੇ ਅਤੇ ਉਸ ਨੂੰ ਕਹਿੰਦੇ ਨੇ ਕਿ ਸਾਡੇ ਨਾਲ ਚੱਲ। ਇੱਕ ਦੋਸਤ ਨੂੰ ਉਹ ਮਨਾ ਕਰ ਦਿੰਦਾ ਹੈ, ਪਰ ਦੂਸਰਾ ਦੋਸਤ ਇਮੋਸ਼ਨਲੀ ਉਸ ਨੂੰ ਤਿਆਰ ਕਰਦਾ ਹੈ ਕਿ ਉਹ ਨਾਲ ਚੱਲੇ। ਕਹਿੰਦਾ ਹੈ ਕਿ ਮੇਰੀ ਮਾਂ ਬਿਮਾਰ ਹੈ ਅਤੇ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਜਾਣਾ ਹੈ। ਇਹ ਸੁਣ ਕੇ ਵਿਕਾਸ ਤਿਆਰ ਹੋ ਜਾਂਦਾ ਹੈ, ਪਰ ਇਹੀ ਉਸ ਦੀ ਸਭ ਤੋਂ ਵੱਡੀ ਭੁੱਲ ਸੀ ਕਿ ਆਪਣੇ ਦੋਸਤ ਦੇ ਉੱਪਰ ਉਸਨੇ ਯਕੀਨ ਕੀਤਾ। ਇਸ ਦੋਸਤ ਦਾ ਨਾਮ ਸੀ ਗੁੱਲੂ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹੀ ਇਸ ਨੂੰ ਘਰ ਤੋਂ ਲੈ ਕੇ ਗਿਆ ਅਤੇ ਇਸ ਤੋਂ ਬਾਅਦ ਉਹਨਾਂ ਦੇ ਪੁੱਤ ਵਿਕਾਸ ਨੂੰ ਕੁੜੀ ਦੇ ਘਰ ਦੇ ਬਾਹਰ ਹੀ ਵੱਢ ਦਿੱਤਾ ਗਿਆ। ਬੇਰਹਿਮੀ ਦੇ ਨਾਲ ਖਤਮ ਕੀਤੇ ਇਸ ਮੁੰਡੇ ਦੀ ਦੇਹ ਦੇਖਣ ਤੋਂ ਬਾਅਦ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਜਿਸ ਨੇ ਕਿ ਦੱਸਿਆ ਕਿ ਉਸ ਨੂੰ ਇਸ ਘਟਨਾ ਤੋਂ ਪਹਿਲਾਂ ਇੱਕ ਕੁੜੀ ਦਾ ਫੋਨ ਵੀ ਆਇਆ ਸੀ ਅਤੇ ਹੁਣ ਜਦੋਂ ਇਹ ਸਾਰੀ ਘਟਨਾ ਵਾਪਰ ਚੁੱਕੀ ਹੈ ਤਾਂ ਪੁਲਿਸ ਉਹਨਾਂ ਦਾ ਸਾਥ ਨਹੀਂ ਦੇ ਰਹੀ, ਜਿਸ ਦੇ ਚਲਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਨਾਲ ਹੀ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦਾ, ਕਿਹੜੇ-ਕਿਹੜੇ ਵਿਅਕਤੀਆਂ ਦੇ ਬਾਰੇ ਕੀ ਕੁਝ ਕਿਹਾ ਜਾ ਰਿਹਾ ਹੈ, ਉਹ ਜਾਣ ਲੈਂਦੇ।
ਮੈਨੂੰ ਬੰਦੇ ਦਿਖਾ ਦਿਓ, ਮੈਨੂੰ ਬੰਦੇ ਦਿਖਾਓ।
ਆ ਦੇਖੀ, ਦੇਖੀ, ਇਹ ਕੀ ਲੱਗਦੀ ਸੀ? ਇਹ ਕੀ ਲੱਗਦੀ ਮੁੰਡੇ ਦੀ?
ਮੁੰਡੇ ਕੀ ਮਾਂ ਹੈਗੀ।
ਇਨਸਾਫ ਮਿਲੂਗਾ। ਆਪਾਂ ਇਨਵੈਸਟੀਗੇਟ ਕਰਕੇ ਬੰਦੇ ਚੱਕ ਲਏ ਨੇ। ਉਹ ਕਹਿੰਦੇ ਵੀ ਭੀੜ ਨੂੰ ਬੜਾ ਕਾਬੂ ਕਰਨਾ ਔਖਾ ਹੁੰਦਾ, ਮੁਸ਼ਕਲ ਹੁੰਦੀ ਹੈ, ਵੀ ਉਹ ਲੈ ਕੇ ਆ ਰਹੇ ਨੇ, ਵੀ ਆਪਣੇ ਸੁਣਵਾਈ ਹੋਵੇਗੀ। ਦਿਲਾਸਾ ਦਿੱਤਾ ਉਹਨਾਂ ਨੇ, ਆਪਾਂ ਨੂੰ ਭਰੋਸਾ ਦਿੱਤਾ ਵੀ ਤੁਹਾਡਾ ਸੁਣਵਾਈ ਹੋਵੇਗੀ।
ਮੇਰਾ ਨਾਂ ਬੀਬੀ ਚਰਨਜੀਤ ਕੌਰ ਗਿੱਲ।
ਹਾਂਜੀ ਭੈਣ ਜੀ, ਕੀ ਹੋਇਆ?
ਹੋਇਆ ਇਹ ਆ ਵੀ ਮੁੰਡੇ ਦੀ ਕੁੜੀ ਨਾਲ ਗੱਲ ਸੀ। ਮੁੰਡਾ ਕੁੜੀ ਨੂੰ ਕਮਾਈ ਦਿੰਦਾ ਸੀ ਸਾਰੀ। ਮੁੰਡੇ ਦੀ ਮਾਂ, ਮੁੰਡੇ ਦਾ ਪਿਓ, ਸਾਰਿਆਂ ਨੂੰ ਪਤਾ ਸੀ ਵੀ ਸਾਡੀ ਕੁੜੀ ਇਹਦੇ ਨਾਲ ਸੈੱਟ ਹੈਗੀ ਆ। ਉਹਦੀ ਕਮਾਈ ਮੁੰਡੇ ਦੀ ਸਾਰੀ ਉੱਥੇ ਜਾਂਦਾ ਸੀ। ਉਹ ਮਤਲਬ ਘਰੇ ਪੈਸਾ ਨਹੀਂ ਸੀ ਦਿੰਦਾ। ਉਹਨੇ ਪਤਾ ਨਹੀਂ ਕੀ ਵਜ੍ਹਾ ਬਣੀ, ਉਹਨੇ ਆਪਦੇ ਘਰ ਕੋਲੇ ਮੁੰਡਾ ਵਢਵਾਤਾ, ਭੋਰਾ ਬਾਂਹ ਅੱਡ ਕਰਤੀ, ਗਲ ਅੱਡ ਕਰਤਾ। ਉਹਨੇ ਮਰਵਾਇਆ ਕੁੜੀ ਨੇ। ਹੋਰ ਸਾਡਾ ਕੋਈ ਰੌਲਾ ਨਹੀਂ, ਨਾ ਤਾਂ ਕੁੜੀ ਤੇ ਪਰਚਾ ਹੋਇਆ, ਨਾ ਕੁੜੀ ਦੀ ਮਾਂ ਤੇ ਪਰਚਾ ਹੋਇਆ। ਜਿਨ੍ਹਾਂ ਤੇ ਕਹਿੰਦੇ ਆ ਵੀ ਅਸੀਂ ਪਰਚਾ ਕਰਤਾ, ਅਸੀਂ ਪਰਚੇ ਨੂੰ ਕੀ ਕਰੀਏ? ਸਾਨੂੰ ਸਬੂਤ ਹੋਣਾ ਚਾਹੀਦਾ ਵੀ ਆਹ ਬੰਦੇ ਫੜੇ ਆ ਅੰਦਰ। ਮੁੰਡਾ ਮਰ ਗਿਆ, ਮੁੰਡਾ ਆ ਗਲ ਲਾਹਤਾ, ਕੱਲ੍ਹ ਰਾਤ ਦੀ 2 ਵਜੇ ਦੀ ਗੱਲ ਆ।
ਕਿੰਨੀ ਉਮਰ ਹੈ?
ਚੁੱਪ ਕਰ ਜਾਓ, ਚੁੱਪ।
ਕਿੰਨੀ ਉਮਰ ਮੁੰਡੇ ਦੀ?
ਮੁੰਡੇ ਦੀ ਉਮਰ 19 ਸਾਲ ਦੀ ਆ, 19 ਤੋਂ ਘੱਟ ਹੀ ਆ। ਮੁੰਡਾ ਬਹੁਤ ਸੋਹਣਾ ਸੁਨੱਖਾ ਸੀ, ਗੱਭਰੂ ਜਵਾਨ ਤੁਹਾਡੇ ਵਰਗਾ। ਉਹ ਮੁੰਡਾ ਵੱਢ ਕੇ ਗਮਾਤਾ। ਇਹ ਸਮਝਦੇ ਵੀ ਭਈਏ ਹੀ ਆ। ਇਹ ਨਹੀਂ ਸੋਚਣਾ ਚਾਹੀਦਾ ਭਈਆਂ 'ਚ ਜੇ ਕਿਸੇ ਐਸੇ ਤਕੜੇ ਬੰਦੇ ਦਾ, ਇਹ ਤਕੜੇ ਮੁੰਡੇ ਦਾ ਬੰਦੇ ਦਾ ਮਰ ਜਾਂਦਾ ਨਾ ਕੁੱਤਾ, ਉਹਦਾ ਵੀ ਜਾ ਕੇ ਦੁੱਖ ਮਨਾਉਂਦੇ ਆ। ਇਹ ਗੱਭਰੂ ਜਵਾਨ ਪੁੱਤ ਮਰ ਗਿਆ, ਇਹਨਾਂ ਦਾ ਕੋਈ ਦੁੱਖ ਨਹੀਂ।
ਧਰਨਾ ਲਾਇਆ, ਕਾਰਨ ਕੀ ਹੈ ਜੀ?
ਤਾਂ ਕਾਰਨ ਤਾਂ ਲਾਇਆ, ਕੋਈ ਬੰਦਾ ਨਹੀਂ ਫੜਿਆ, ਉਹ ਕੁੜੀ ਨਹੀਂ ਫੜੀ, ਕੁੜੀ ਘਰੇ ਬੈਠੀ ਆ।
ਕਿੰਨੇ ਕੁ ਮੁੰਡਿਆਂ ਨੇ ਹਮਲਾ ਕੀਤਾ, ਕੋਈ ਪਤਾ ਲੱਗਾ ਜੀ ਹੁਣ ਤੱਕ?
ਚਾਰ ਪੰਜ ਮੁੰਡੇ ਆ ਜਿਨ੍ਹਾਂ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ, ਬੋਰੀ ਨਾਲ ਵੱਢ ਕੇ।
ਤੁਸੀਂ ਸਿਸਟਰ ਹੋ ਦੀ?
ਹਾਂਜੀ, ਮੈਂ ਛੋਟੀ ਭੈਣ ਆ ਉਹਦੀ। ਮੈਂ ਖੰਨੇ ਵਿਆਹੀ ਹੋਈ ਆ।
ਤੇ ਤੁਹਾਡੇ ਭਰਾ ਦਾ ਕੀ ਨਾਮ ਹੈ, ਉਹ ਕਿਹੜੀ ਜਗ੍ਹਾ ਰਹਿੰਦਾ, ਕੀ ਗੱਲ?
ਮੇਰੇ ਭਰਾ ਦਾ ਨਾਮ ਦੀ ਬਿਆਸ ਸੀ, ਬਾੜੇਵਾਲ 'ਚ ਉਹ ਰਹਿੰਦਾ ਸੀਗਾ ਜੀ।
ਕਿੰਨੀ ਉਮਰ?
ਉਹਦੀ ਨਾ 19 ਸਾਲ ਉਮਰ ਦੀ ਉਮਰ ਸੀਗੀ।
ਕਦੋਂ ਦੀ ਘਟਨਾ, ਕੀ ਗੱਲਬਾਤ ਹੋਈ ਹੈ?
ਇਹ ਪਰਸੋਂ ਰਾਤ 12 ਵਜੇ ਉਹਦਾ ਦੋਸਤ ਆਇਆ ਜੀ ਘਰੋਂ, ਨੂੰ ਠਾਲ ਕੇ ਲੈ ਕੇ ਗਿਆ।
ਫੇਸ ਵਿੱਚ ਕਰ।
ਠਾਲ ਕੇ ਲੈ ਕੇ ਉਹ ਕਹਿੰਦਾ ਮੇਰੀ ਮੰਮੀ ਬਿਮਾਰ ਆ, ਉਹਨੂੰ ਹਸਪਤਾਲ ਲੈ ਕੇ ਜਾਣਾ ਹੈ।
ਛੱਡ ਦਿਓ ਇੱਕ।
ਉਹ ਤੋਂ ਬਾਅਦ ਜਦੋਂ ਉਹ ਤੁਰਿਆ, ਪਹਿਲਾਂ ਤਾਂ ਉਹਨੂੰ ਲਿਜਾ ਕੇ ਠੇਕੇ ਤੇ ਉਹਦੇ ਧੱਕੇ ਨਾਲ ਮੂੰਹ 'ਚ ਬੋਤਲਾਂ ਪਿਲਾ ਕੇ ਉਹਦੇ ਮੂੰਹ 'ਚ ਬੋਤਲਾਂ ਭੰਨੀਆਂ। ਜਦੋਂ ਭੱਜਣ ਲੱਗਿਆ, ਉਹਦੇ ਇੱਥੇ ਟੱਕ ਮਾਰਿਆ ਉਹਨਾਂ ਨੇ ਗਰਦਨ ਤੇ, ਠੀਕ ਆ, ਉਹਦੇ ਟੋ ਉੱਥੇ ਹੀ ਗਿਆ।
ਤੇ ਹਥਿਆਰ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਸੀਗੇ, ਤਲਵਾਰਾਂ ਸੀਗੀਆਂ ਤਿੰਨੇ ਮੁੰਡਿਆਂ ਕੋਲ।
ਜਿਹੜਾ ਮੁੰਡਾ ਘਰੋਂ ਲੈ ਕੇ ਗਿਆ, ਉਹਦਾ ਕੀ ਨਾਮ ਹੈ, ਕਿਹੜੀ ਜਗ੍ਹਾ ਤੇ?
ਉਹਦਾ ਨਾਮ ਗੁੱਲੂ ਸੀਗਾ ਜੀ, ਉਹ ਬਾੜੇਵਾਲ ਦਾ ਹੀ ਸੀਗਾ ਜੀ, ਗੁੱਲੂ ਨਾਂ ਸੀਗਾ ਜੀ। ਉਹ ਲਾਪਤਾ ਏ, ਉਹਦੇ ਘਰਦਿਆਂ ਨੂੰ ਨਹੀਂ ਇਹ ਪੁੱਛਦੇ ਸਾਡਾ ਮੁੰਡਾ ਕਿੱਥੇ ਆ। ਸਾਨੂੰ ਮੈਨੂੰ ਇਹ
ਕਿਹੜੀ ਜਗ੍ਹਾ ਤੇ ਲਿਜਾ ਕੇ ਕਤਲ ਕੀਤਾ, ਕਿਹੜਾ ਏਰੀਆ?
ਉਹ ਸੂਆ ਏ ਜੀ, ਬਾੜੇਵਾਲ ਸੂਏ ਤੇ।
ਕਿੰਨੇ ਕੁ ਵਜੇ ਦੀ ਘਟਨਾ?
ਬਾੜੇ।
ਤੇ ਹੁਣ ਮਾਮਲਾ ਨਹੀਂ ਦਰਜ ਕੀਤਾ ਪੁਲਿਸ?
ਮਾਮਲਾ ਇਹਨਾਂ ਨੇ ਦਰਜ ਨਹੀਂ ਕੀਤਾ। ਉਹ ਇੱਕ ਉਹ ਕੁੜੀ ਆ ਜਿਹਨੂੰ ਉਹ ਪਿਆਰ ਕਰਦਾ ਸੀ, ਉਹਦਾ ਵਿੱਚ ਹੱਥ ਹੈਗਾ। ਉਹਦੇ ਘਰ ਦੇ ਸਾਹਮਣੇ ਕਤਲ ਕੀਤਾ ਗਿਆ। ਉਹਨੂੰ ਵੀ ਲਿਆ ਕੇ ਰਿਮਾਂਡ ਤੇ ਲਿੱਤਾ ਜਾਵੇ, ਉਹਨੂੰ ਵੀ ਪੁੱਛੇ ਕਿ ਗੱਲ ਕੀ ਆ ਬਸ।
ਤੁਸੀਂ ਥਾਣੇ ਦੇ ਬਾਹਰ ਧਰਨਾ ਲਗਾਇਆ, ਤੁਹਾਨੂੰ ਹਜੇ ਤੱਕ ਪੁਲਿਸ ਅਧਿਕਾਰੀਆਂ ਨੇ
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਇੱਥੇ ਆਏ ਆ। ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਇੱਥੇ ਆਏ ਆ। ਜੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁੰਦੀ, ਅਸੀਂ ਇੱਥੇ ਨਾ ਆਉਂਦੇ।
ਮੁੰਡੇ ਲਾਪਤਾ ਹੈਗੇ।
ਮੁੰਡੇ ਲਾਪਤਾ ਹੈ, ਮੁੰਡਿਆਂ ਨੂੰ ਨਹੀਂ
1 ਵਜੇ ਨਾਲ ਆਇਆ, ਸਾਨੂੰ ਇਨਸਾਫ ਚਾਹੀਦਾ।
2 ਦਿਨ ਹੋ ਗਏ, 2 ਦਿਨ ਹੋ ਗਏ।
ਸਰ, ਗੱਲਬਾਤ ਹੈ ਕਿ ਇਹ ਮੇਰੇ ਫਰੈਂਡ ਆ, ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਮੇਰੇ ਬੇਟੇ ਦੀ ਡੈਥ ਹੋ ਗਈ। ਮੈਂ ਕਿਹਾ ਕਿਸ ਤਰ੍ਹਾਂ ਹੋ ਗਈ? ਕਹਿੰਦੇ ਮੈਨੂੰ ਕੁਝ ਪਤਾ ਨਹੀਂ ਕਿ ਮੇਰਾ ਵੱਡਾ ਬੇਟਾ ਚੰਡੀਗੜ੍ਹ ਗਿਆ ਸੀ, ਹਸਪੀਟਲ ਐਡਮਿਟ ਸੀ, ਇਸ ਕਰਕੇ ਮੈਂ ਆ ਰਹੀ ਹਾਂ ਸੀ, ਮੈਂ ਤੂੰ ਮਾੜੀ ਜਿਹੀ ਇਨਕੁਆਰੀ ਕਰ ਲਾ। ਜਦੋਂ ਸਰ ਅਸੀਂ ਪੁੱਛ ਕਰ ਕੀਤੀ, ਇਹਨਾਂ ਦੇ ਬੇਟੇ ਨੂੰ ਬਿਲਕੁਲ ਕੱਟ ਕੇ ਸਿੱਟ ਦਿੱਤਾ ਸੀ, ਇਸ ਹਾਲਾਤ 'ਚ ਨਹੀਂ ਸੀ ਕਿ ਉਹ ਦੇਖਿਆ ਜਾਵੇ।
ਹਮਲਾ ਕੀਤਾ ਕੌਣ ਲੋਕਾਂ ਨੇ ਪਤਾ?
ਸਰ, ਇੱਕ ਕੁੜੀ ਆ ਲక్ష్ਮੀ ਨਾਮ ਦੀ, ਉਹਨਾਂ ਨਾਲ ਥੋੜਾ ਇਹਨਾਂ ਦੇ ਬੇਟੇ ਦਾ ਚੱਕਰ ਸੀ ਤੇ ਇਹਨਾਂ ਨੇ ਰਿਸ਼ਤਾ ਵੀ ਮੰਗਿਆ ਘਰ ਜਾ ਕੇ। ਕੁੜੀ ਵਾਲੇ ਕਹਿੰਦੇ ਕਿ ਅਸੀਂ 3 ਸਾਲ ਹਲੇ ਰਿਸ਼ਤਾ ਨਹੀਂ ਕਰਨਾ। ਇਹ ਕਹਿੰਦੇ ਕੋਈ ਨਹੀਂ, ਅਸੀਂ ਰੁਕ ਜਾਂਦੇ ਹਾਂ। ਕੁੜੀ ਵਾਲਿਆਂ ਨੇ ਕਈ ਵਾਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ, ਤਾਂ ਇਹਨਾਂ ਨੇ ਬਸ ਗੱਲ ਗੌਰੀ ਨਹੀਂ ਸਰ, ਵੀ ਚਲੋ ਕੋਈ ਗੱਲ ਨਹੀਂ, ਬੱਚਿਆਂ ਦੀ ਗੱਲ ਆ, ਛੱਡਤੀ। ਸਰ, ਉਸ ਤੋਂ ਬਾਅਦ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਪੈਸੇ ਦਿੱਤੇ। ਪੈਸੇ ਦੇ ਕੇ ਸਾਨੂੰ ਪਤਾ ਲੱਗਿਆ, ਅਸੀਂ ਇਨਕੁਆਰੀ ਕਰਾਈ, ਕਹਿੰਦੇ ਮੁੰਡੇ ਵਾਲਿਆਂ ਨੂੰ 8 ਲੱਖ ਰੁਪਏ ਦਿੱਤਾ ਗਿਆ। 8 ਲੱਖ ਰੁਪਏ ਦੇ ਕੇ ਜੀ ਕਤਲ ਕਰਾਇਆ ਗਿਆ।
ਤੇ ਪੁਲਿਸ ਨੂੰ ਰਾਤ ਨੂੰ 2 ਵਜੇ ਕਾਲ ਕੀਤੀ ਗਈ, ਪੁਲਿਸ ਨੇ ਉਸ ਟਾਈਮ ਕੁਝ ਨਹੀਂ ਕੀਤਾ ਜੀ। ਇਸ ਟਾਈਮ ਦੀ ਇਨਕੁਆਰੀ ਪੁਲਿਸ ਕਹਿ ਰਹੀ ਹੈ ਕਿ ਪਰਚਾ ਦਰਜ ਆ। ਸਰ, ਪਰਚੇ ਨੂੰ ਅਸੀਂ ਕੀ ਕਰੀਏ?
ਕਤਲ ਕਰਾਉਣ ਦਾ ਕਾਰਨ ਕੀ ਰਿਹਾ ਜੀ?
ਕਤਲ ਕਰਨ ਦਾ ਕਾਰਨ ਸਰ ਕੁੜੀ ਸੀ, ਤੁਹਾਨੂੰ ਦੱਸਿਆ, ਕੁੜੀ ਦਾ ਮੈਟਰ ਸੀ ਸਰ, ਕੁੜੀ ਕਰਕੇ ਕਤਲ ਕਰਾਇਆ ਗਿਆ, ਪੈਸਿਆਂ ਤੇ ਕਤਲ ਹੋਇਆ ਜੀ।
ਇਹ ਦੋਨੇ ਫੈਮਿਲੀ ਆ ਪ੍ਰਵਾਸੀ ਨੇ ਕਿ ਵੀ ਇੱਕ ਸਾਈਡ ਪ੍ਰਵਾਸੀ?
ਨਹੀਂ, ਦੋਨੇ ਸਾਈਡ ਪ੍ਰਵਾਸੀ ਆ ਜੀ।
ਪਰਿਵਾਰ ਨੇ ਕਰਵਾਇਆ ਕਤਲ?
ਹਾਂਜੀ, ਪਰਿਵਾਰ ਨੇ ਕਰਵਾਇਆ। ਹਾਂਜੀ, ਪੈਸੇ ਦੇ ਕੇ ਕਤਲ ਕਰਵਾਇਆ ਸਰ।
ਕੀ ਪ੍ਰਸ਼ਾਸਨ ਦਾ?
ਮੰਗ ਇਹੀ ਹੈ ਸਰ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਦੇਖੋ, ਇੱਕ ਧਰਨਾ ਉਦੋਂ ਤੱਕ ਅਸੀਂ ਤੱਕ ਚੱਕਣਾ ਨਹੀਂ ਸੀ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਲੱਗਾ ਰਹੂਗਾ?
ਜਿੰਨੇ ਤੱਕ ਮੁੰਡੇ ਦੀ ਉਮਰ 19 ਸਾਲ ਆ ਸਰ ਜੀ, 19 ਸਾਲ ਉਮਰ ਆ ਜੀ।
ਨਾਮ ਕੀ ਸੀ ਮੁੰਡੇ ਦਾ?
ਉਹਨਾਂ ਦਾ ਵਿਕਾਸ।
ਵਿਕਾਸ। ਕੀ ਕੰਮ ਕਰਦਾ ਸੀ?
ਹਾਂਜੀ। ਉਹ ਪੇਂਟਰ ਦਾ ਕੰਮ ਕਰਦਾ ਸੀ ਜੀ। ਹਾਂਜੀ।
ਠੀਕ ਹੈ, ਧੰਨਵਾਦ ਜੀ।
ਹਾਂਜੀ।
ਜਾਣਕਾਰੀ ਉਹ ਆ ਕਿ ਇੱਕ ਉਹਦੇ ਰਿਲੇਟਡ FIR ਦਰਜ ਕਰਤੀ ਆ, FIR ਦਰਜ ਆ ਤੇ ਜਿਹੜੀ ਆ ਬਾਈ ਨੇਮ FIR ਦਰਜ ਆ ਔਰ ਉਹਨਾਂ ਦੀ ਤਲਾਸ਼ ਲਈ ਸਾਡੀਆਂ ਪਾਰਟੀਆਂ ਵੱਖ-ਵੱਖ ਜਗ੍ਹਾ ਤੇ ਜਿਹੜੀਆਂ ਹੈ ਮੂਵ ਕੀਤੀਆਂ ਹਨ, ਤਫਤੀਸ਼ ਜਾਰੀ ਆ, ਜਲਦੀ ਅਰੈਸਟ ਕਰ ਲਏ ਜਾਣ।
ਇਹਨਾਂ ਦੇ ਮਾਂ ਬੱਚਿਆਂ ਨੂੰ, ਇਹਨਾਂ ਦੇ ਪੇਰੈਂਟਸ ਨੂੰ
ਹਾਂ ਹਾਂ, ਬਿਲਕੁਲ ਦੱਸਤਾ ਜੀ, ਪਤਾ ਇਹਨਾਂ ਨੂੰ।
ਕਿੰਨੀ ਦੇਰ ਹੋ ਗਈ ਆ
ਕੱਲ ਹੀ, ਕੱਲ ਜਦੋਂ ਪਤਾ ਲੱਗਾ ਜਦੇ FIR launch ਕਰਾ ਦਿੱਤੀ।
ਕਦ ਤੱਕ ਜਿਹੜੀ ਆ
ਬੰਦੇ ਜਲਦੀ ਜਲਦੀ ਪਾਰਟੀਆਂ ਮੂਵ ਕੀਤੀਆਂ ਹੋਈਆਂ, ਉਹਨਾਂ ਦੀ ਤਲਾਸ਼ ਲਈ ਕੀਤੀਆਂ ਹੋਈਆਂ, ਜਲਦੀ ਤੋਂ ਜਲਦੀ ਜਿਹੜੇ ਅਰੈਸਟ ਕੀਤੇ ਜਾਣ।
ਕਿੰਨੇ ਬੰਦਿਆਂ ਦੇ ਖਿਲਾਫ?
ਤੇ ਆਪਣੇ ਸੰਦੀਪ।
ਚੱਲੇ ਚੱਲੇ।
ਮੁਰਦਾਬਾਦ।